ਸਤਿ ਸ੍ਰੀ ਅਕਾਲ ਭੈਣੇ ਤੇ ਵੀਰੋ, ਤੇ bebe de rasoi ਦੇ ਵਿੱਚ ਆਪ ਤੁਹਾਡਾ ਸਵਾਗਤ ਕੀਤਾ ਜਾਂਦਾ। ਤੇ ਅੱਜ ਆਪਾਂ ਬਣਾ ਰਹੇ ਹਾਂ, ਖਾਸ ਕਰਕੇ ਇਹ ਸੂਗਰ ਵਾਲੇ ਮਰੀਜ਼ਾਂ ਵਾਸਤੇ ਆ ਕਿ ਜਿਨ੍ਹਾਂ ਨੂੰ ਵੀਕਨੈਸ ਜ਼ਿਆਦਾ ਹੁੰਦੀ ਹੈ, ਕਿਉਂਕਿ ਸੂਗਰ ਦੇ ਨਾਲ ਵੀਕਨੈਸ ਬਹੁਤ ਜ਼ਿਆਦਾ ਹੁੰਦੀ ਆ। ਤੇ ਉਹਦਾ ਕਰਕੇ ਨਾ ਆਪਾਂ ਹੱਡੀਆਂ ਨੂੰ ਮਜ਼ਬੂਤ ਰੱਖਣ ਵਾਸਤੇ, ਤਾਕਤ ਦੇਣ ਵਾਸਤੇ ਉਹ ਆਪਾਂ ਲੱਡੂ ਟਾਈਪ ਤਿਆਰ ਕਰ ਰਹੇ ਹਾਂ ਆਪਾਂ। ਤੇ ਥੋੜ੍ਹਾ ਜਿਹਾ ਸਮਾਨ ਆਪਾਂ ਦਰਦਰਾ ਰੱਖਾਂਗੇ ਤੇ ਇਹਦੇ ਆਪਾਂ ਲੱਡੂ ਤਿਆਰ ਕਰਾਂਗੇ। ਇਹ ਆਪਾਂ ਲੈਤੇ ਨੇ ਭੈਣੇ ਕਾਲੇ ਚਨੇ ਤੇ ਇਹ ਭੁੱਜੇ ਹੋਏ ਛੋਲੇ ਨੇ ਸਾਰੇ। ਤੇ ਇਹਨਾਂ ਦਾ ਆਪਾਂ ਜਿੰਨਾ ਕੁ ਛਿਲਕਾ ਲਹਿੰਦਾ ਹੋਇਆ ਲਾਹ ਲਿਆ, ਬਾਕੀ ਆਪਾਂ ਰੱਖ ਲਿਆ ਕਿਉਂਕਿ ਇਹਦਾ ਛਿਲਕਾ ਵੀ ਵਧੀਆ ਹੁੰਦਾ ਗਾ। ਤੇ ਇਹ ਸੂਗਰ ਸੋਕਦੇ ਨੇਗੇ, ਇਹ ਤਾਂ ਆਪਾਂ ਵੈਸੇ ਵੀ ਖਾਂਦੇ ਰਹਿੰਦੇ ਹੈਗੇ, ਸਾਰੀਆਂ ਭੈਣਾਂ ਨੂੰ ਪਤਾ ਹੀ ਹੈਗਾ। ਇਹ ਸੂਗਰ ਸੋਕਣ ਦਾ ਕੰਮ ਕਰਦੇ ਨੇਗੇ ਤੇ ਹੱਡੀਆਂ ਮਜ਼ਬੂਤ ਕਰਦੇ ਨੇਗੇ। ਤੇ ਇਹ ਆਪਾਂ ਲੈਤੇ ਨੇਗੇ 500 ਗ੍ਰਾਮ, ਅੱਧਾ ਕਿੱਲੋ। ਤੇ ਇਹ ਆਪਾਂ ਲੈਤੇ ਨੇਗੇ 250 ਗ੍ਰਾਮ ਫੁੱਲ ਪਤਾਸੇ। ਤੇ ਇਹਨਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ, ਇਹ ਪੂਰੀਆਂ ਜ਼ਿਆਦਾ ਹੱਡੀਆਂ ਮਜ਼ਬੂਤ ਕਰਦੇ ਨੇ ਆਪਣੀਆਂ। ਤੇ ਇਹ ਆਪਾਂ ਲੈਤੀ ਆ ਮਿਸਰੀ, ਕਿਉਂਕਿ ਆਪਾਂ ਮਿੱਠੇ ਦੇ ਵਿੱਚ ਆਪਾਂ ਧਾਗੇ ਵਾਲੀ ਮਿਸਰੀ ਪਾਵਾਂਗੇ। ਇਹ ਆਪਾਂ ਲੈਤੀ ਹੈਗੀ 150 ਗ੍ਰਾਮ। ਤੇ 200 ਗ੍ਰਾਮ ਲੈਤੇ ਨੇ ਆਪਾਂ ਭੈਣੇ Badam, ਤੇ 200 ਗ੍ਰਾਮ ਹੀ ਲੈਤੇ ਨੇ ਆਪਾਂ kajju, ਤੇ 200 ਗ੍ਰਾਮ ਹੀ ਲੈਤੇ ਨੇ ਆਪਾਂ ਮਗਜ, 200 ਗ੍ਰਾਮ ਹੀ ਲੈਤਾ ਆਪਾਂ pista, ਤੇ ਅੱਧਾ ਕਿੱਲੋ ਲੈਤਾ ਆਪਾਂ ਦੇਸੀ ਘਿਓ। ਇਹ ਆਪਾਂ ਲੋੜ ਮੁਤਾਬਕ ਪਾਵਾਂਗੇ, ਜਿੰਨਾ ਕੁ ਆਪਾਂ ਨੂੰ ਲੋੜ ਹੋਊ ਆਪਣਾ ਬੇਸਣ ਭੁੰਨਣ ਲਈ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਭੈਣੇ ਗ੍ਰਾਈਂਡਰ ਕਰਾਂਗੇ, ਇਹਨੂੰ ਵੀ ਗ੍ਰਾਈਂਡਰ ਕਰਾਂਗੇ, ਇਹਨਾਂ ਨੂੰ ਰੋਸਟਰ ਕਰਾਂਗੇ, ਫੁੱਲ ਪਤਾਸਿਆਂ ਨੂੰ ਵੀ ਰੋਸਟਰ ਕਰਾਂਗੇ ਆਪਾਂ, ਤੇ ਬਦਾਮਾਂ ਨੂੰ ਵੀ ਰੋਸਟਰ ਕਰਾਂਗੇ, ਤੇ ਮਗਜ਼ਾਂ ਨੂੰ ਵੀ ਕਰਾਂਗੇ, ਤੇ ਇਹਨਾਂ ਨੂੰ ਵੀ ਦੋਨਾਂ ਚੀਜ਼ਾਂ ਨੂੰ ਆਪਾਂ ਰੋਸਟਰ ਕਰਾਂਗੇ, ਕਾਜੂਆਂ ਨੂੰ ਤੇ ਪਿਸਤੇ ਨੂੰ। ਇਹ ਪਹਿਲਾਂ ਸਾਰਾ ਕੁਛ ਆਪਾਂ ਰੋਸਟਰ ਕਰਾਂਗੇ, ਫਿਰ ਆਪਾਂ ਉਸ ਤੋਂ ਬਾਅਦ 'ਚ ਪੀਸਾਂਗੇ ਤੇ ਫਿਰ ਆਪਾਂ ਇਹਨਾਂ ਦੇ ਲੱਡੂ ਬਣਾਵਾਂਗੇ। ਫਿਰ ਤੁਹਾਨੂੰ ਦਿਖਾਉਣੇ ਆ ਗਾਹਾਂ ਦੀ ਗਾਹਾਂ। ਸਭ ਤੋਂ ਪਹਿਲਾਂ ਭੈਣੇ ਆਪਾਂ ਛੋਲੇ ਪੀਸ ਲੈਣੇ ਨੇਗੇ, ਇਹਨਾਂ ਨੂੰ ਆਪਾਂ ਪੀਹਣੇ ਆਗੇ, ਉਸ ਤੋਂ ਬਾਅਦ 'ਚ ਆਪਾਂ ਸਮਾਨ ਰੋਸਟਡ ਕਰਾਂਗੇ, ਫਿਰ ਆਪਾਂ ਇਹ ਪੀਸਾਂਗੇ। ਆਹ ਦੇਖੋ ਭੈਣੇ, ਆਪਣੇ ਛੋਲੇ ਪਿੱਠ ਗਏ ਤੇ ਉਸ ਤੋਂ ਬਾਅਦ 'ਚ ਹੁਣ ਆਪਾਂ ਰੋਸਟਡ ਕਰ ਲਈਏ ਫੁੱਲ ਪਤਾਸੇ ਤੇ ਆਪਾਂ ਇਹਨਾਂ ਨੂੰ ਇਹ 'ਚ ਕੱਢ ਲਾਂਗੇ। ਆਪਾਂ ਭੈਣੇ ਘਿਓ ਪਾਉਣਾ ਇਹਦੇ ਵਿੱਚ। ਆਪਾਂ ਪਹਿਲਾਂ ਰੋਸਟਡ ਕਰ ਦਿਆਂਗੇ ਫੁੱਲ ਪਤਾਸੇ, ਉਹਨਾਂ ਵਾਸਤੇ ਆਪਾਂ ਘਿਓ ਪਾ ਲਿਆ। ਜਿੰਨਾ ਜਿੰਨਾ ਆਪਾਂ ਘਿਓ ਨੂੰ ਲੋੜ ਹੋਊਗੀ ਉਨਾ ਉਨਾ ਘਿਓ ਪਾਵਾਂਗੇ ਭੈਣੇ ਆਪਾਂ ਇਹਦੇ ਵਿੱਚ। ਆਹ ਭੈਣੇ ਆਪਾਂ ਫੁੱਲ ਪਤਾਸੇ ਰੋਸਟਡ ਕਰਨ ਦੇ ਲਈ ਇਹਦੇ ਵਿੱਚ ਕੜਾਹੀ 'ਚ ਪਾ ਰਹੇ ਹਾਂ। ਆਪਾਂ ਸਾਰੇ ਪਾ ਲਾਂਗੇ ਫੁੱਲ ਪਤਾਸੇ, ਇਹ ਸਾਰੇ ਇੱਕ ਵਾਰੀ 'ਚ ਹੀ ਰੋਸਟਡ ਹੋ ਜਾਣਗੇ।
ਇਹ ਫੁੱਲਵੇਂ ਜਿਹੇ ਹੁੰਦੇ ਨੇਗੇ ਫੁੱਲ ਪਤਾਸੇ, ਤਾਂ 200 250 ਗ੍ਰਾਮ ਹੀ ਆ, ਤੇ ਇਹ ਥੋੜ੍ਹੇ ਜਿਹੇ ਫੁੱਲਵੇਂ ਹੁੰਦੇ ਨੇ, ਤਾਂ ਕਰਕੇ ਇਹ ਜ਼ਿਆਦਾ ਲੱਗਦੇ ਨੇਗੇ। ਬਸ ਆਪਾਂ ਇਹਨਾਂ ਨੂੰ ਹੁਣ ਆਪਾਂ 5-7 ਮਿੰਟ ਦੇ ਲਈ ਆਪਾਂ ਇਹਨਾਂ ਨੂੰ ਰੋਸਟਰ ਕਰਾਂਗੇ। ਆਹ ਦੇਖੋ ਭੈਣੇ, ਆਪਣੇ ਇਹ ਰੋਸਟਰ ਹੋ ਚੁੱਕੇ ਨੇਗੇ। ਤੁਸੀਂ ਨਾ ਇਸ ਤਰ੍ਹਾਂ ਚੱਕ ਕੇ ਇੱਕ ਐ ਭੰਨ ਕੇ ਦੇਖ ਲਓ, ਦੇਖੋ ਐ ਫੁੱਟ ਗਏ ਨਾ। ਤੇ 5 ਕੁ ਮਿੰਟ ਲੱਗੇ ਨੇ ਇਹ ਭੈਣੇ ਆਪਣੇ। ਤੇ ਤੁਸੀਂ ਇਹ ਆਪਦਾ ਦੇਖ ਲਿਓ, ਜਦੋਂ ਇਹ ਟੁੱਟਣ ਲੱਗ ਗਏ ਇਹਦੇ ਹੱਥ ਦੇ ਨਾਲ ਨਾ, ਉਦੋਂ ਬਸ ਆਪਣੇ ਇਹ ਰੋਸਟਡ ਹੋ ਗਏ। ਹੁਣ ਆਪਾਂ ਇਹ ਖੁੱਲੇ ਭਾਂਡੇ 'ਚ ਕੱਢ ਲੈਂਦੇ, ਥੋੜ੍ਹੇ ਜਿਹੇ ਠੰਡੇ ਹੋ ਜਾਣਗੇ, ਫਿਰ ਆਪਾਂ ਇਹਨਾਂ ਨੂੰ ਵੀ ਪੀਸਾਂਗੇ। ਆ ਦੇਖੋ, ਆਪਾਂ ਸਾਰੇ ਕੱਢ ਲਏ। ਇਹ ਆਪਾਂ 2 ਕੁ ਮਿੰਟ ਲਈ, ਆਪਾਂ 2-3 ਮਿੰਟ ਲਈ ਐ ਰੱਖ ਦਿੰਦੇ ਹੈਗੇ, ਇਹ ਥੋੜ੍ਹੇ ਜਿਹੇ ਠੰਡੇ ਹੋ ਜਾਣਗੇ, ਫਿਰ ਆਪਾਂ ਇਹਨਾਂ ਨੂੰ ਪੀਸਾਂਗੇ ਭੈਣੇ। ਫਿਰ ਤੁਹਾਨੂੰ ਦਿਖਾਉਣੇ ਪੀਸਦੇ ਵੀ ਆਪਾਂ। ਤੇ ਹੁਣ ਆਪਾਂ ਰੋਸਟਡ ਕਰ ਲਈਏ Badam ਦੇ ਲਈ ਵੀ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਘਿਓ ਪਾਵਾਂਗੇ ਤੇ ਆਪਾਂ Badam ਵੀ ਰੋਸਟਡ ਕਰ ਲੈਂਦੇ ਆ। Badam ਤੇ ਨਾਲ ਹੀ ਆਪਾਂ ਇਹਦੇ ਮਗਜ ਰੋਸਟਡ ਕਰ ਲੈਂਦੇ ਆ। ਤੇ Badam ਵੀ ਪੈ ਗਏ ਭੈਣੇ, kajju ਵੀ ਪੈ ਗਏ, ਤੇ ਹੁਣ ਆਪਾਂ ਇਹਦੇ ਵਿੱਚ ਮਗਜ ਵੀ ਵਿੱਚ ਹੀ ਪਾ ਦਿੰਦੇ ਆ। ਇਹ ਸਾਰਾ ਕੁਝ ਆਪਾਂ ਇਕੱਠਾ ਹੀ ਰੋਸਟਡ ਕਰ ਲੈਂਦੇ ਆ ਤੇ ਨਾਲ ਹੀ ਆਪਾਂ ਵਿੱਚ ਇਹਦੇ pista ਪਾ ਦਿੰਦੇ ਆ। ਦੇਖੋ, ਸਾਰਾ ਕੁਝ ਇਹ ਰੋਸਟ ਇਕੱਠਾ ਹੀ ਕਰ ਲਾਂਗੇ ਆਪਾਂ ਇਹ, ਕਿਉਂਕਿ ਆਪਾਂ ਇਕੱਠਾ ਹੀ ਪੀਸਣਾ ਇਹ। ਆ ਦੇਖੋ ਭੈਣੇ, ਆਪਣਾ ਸਾਰਾ ਕੁਝ ਰੋਸਟਡ ਹੋ ਗਿਆ ਤੇ ਇਹਨਾਂ 'ਚ ਪੜਾਕੇ ਜਿਹੇ ਵੱਜਣ ਲੱਗ ਗਏ ਤੇ ਸਾਰਾ ਕੁਝ ਸਮੈਲ ਵੀ ਆਉਣ ਲੱਗ ਗਈ ਆਪਣੇ ਬਦਾਮਾਂ ਦੀ ਤੇ ਕਾਜੂਆਂ ਦੀ। ਬਹੁਤ ਵਧੀਆ ਰੋਸਟਡ ਹੋ ਚੁੱਕੇ ਇਹ। ਇਹ ਆਪਾਂ ਹੁਣ ਗੈਸ ਕਰ ਦਿੰਦੇ ਬੰਦ, ਇਹ ਠੰਡੇ ਹੋ ਜਾਣਗੇ, ਫਿਰ ਆਪਾਂ ਇਹਨਾਂ ਨੂੰ ਪੀਸਾਂਗੇ। ਹੁਣ ਪਹਿਲਾਂ ਆਪਾਂ ਆਹ ਠੰਡੇ ਹੋ ਗਏ, ਇਹਨਾਂ ਨੂੰ ਪੀਸ ਲਈਏ ਪਤਾਸਿਆਂ ਨੂੰ। ਇਹ ਹੁਣ ਆਪਣੇ ਪਤਾਸੇ ਠੰਡੇ ਹੋ ਚੁੱਕੇ, ਆਪਾਂ ਇਹਨਾਂ ਨੂੰ ਪੀਸ ਲੈਂਦੇ ਜਦ ਨੂੰ ਆਪਣੇ ਇਹ ਠੰਡੇ ਹੋ ਜਾਣਗੇ। ਇਹਨਾਂ ਨੂੰ ਤਾਂ 2 ਮਿੰਟ ਹੀ ਲੱਗੇ ਭੈਣੇ, ਕੜਾਹੀ ਆਪਣੀ ਗਰਮ ਹੀ ਸੀਗੀ ਤੇ ਘਿਓ ਬਸ ਆਪਣਾ ਗਰਮ ਹੀ ਸੀ ਘਿਓ ਵੀ। ਇਹਨਾਂ ਨੂੰ ਤਾਂ 2 ਮਿੰਟ ਹੀ ਲੱਗੇ ਨੇ ਰੋਸਟਡ ਹੋਣ ਨੂੰ। ਹੁਣ ਆਪਾਂ ਇਹਨਾਂ ਨੂੰ ਬਾਕੀ ਕੜਾਹੀ 'ਚ ਹੀ ਛੱਡ ਦਿੰਦੇ ਆ ਤੇ ਕੜਾਹੀ 'ਚ ਇਹ ਨਾਲੇ ਕੜਾਹੀ ਠੰਡੀ ਹੋ ਜਾਊ, ਨਾਲੇ ਠੰਡੇ ਹੋ ਜਾਣਗੇ। ਓਨਾ ਚਿਰ ਆਪਾਂ ਪਤਾਸੇ ਪੀਹਨੇ ਹੈਗੇ। ਦੇਖੋ, ਆਪਾਂ ਇਹ ਪਾ ਲੈਂਦੇ ਆ। ਥੋੜ੍ਹੇ ਜਿਹੇ ਹਜੇ ਇਹ ਕੋਸੇ ਨੇ ਕਿ ਕੋਈ ਨਾ, ਇੰਨੇ ਕੁ ਕੋਸੇ ਪਤਾ ਨਹੀਂ ਚੱਲ ਜਾਂਦੇ ਨੇਗੇ, ਜਿਵੇਂ ਰੂਮ ਟੈਂਪਰੇਚਰ ਤੇ ਹੀ ਹੋ ਗਏ ਬਸ, ਜ਼ਿਆਦਾ ਗਰਮ ਨਹੀਂ ਹੈਗੇ, ਵਧੀਆ ਨੇਗੇ। ਤੇ ਬਸ ਆਪਾਂ ਹੁਣ ਪੀਹਣੇ ਆਗੇ। ਆ ਦੇਖੋ, ਆ ਆਪਾਂ ਨੇ ਪੀਸੇ ਗਏ ਆਪਣੇ ਤੇ ਇਹ ਆਪਾਂ ਭਾਂਡੇ 'ਚ ਕੱਢ ਲੈਣੇ ਆਗੇ।
ਆ ਦੇਖੋ, ਇਹਨਾਂ ਦਾ ਐ ਪਾਊਡਰ ਬਣ ਜਾਣਾ। ਇਹ ਆਪਾਂ ਦਰਦਰਾ ਹੀ ਰੱਖਣਾ ਭੈਣੇ, ਜਮਾਂ ਪਾਊਡਰ ਨਹੀਂ ਬਣਾਉਣਾ ਇਹ, ਥੋੜਾ ਜਿਹਾ ਦਰਦਰਾ ਹੀ ਰੱਖਣਾ ਇਹ, ਕਿਉਂਕਿ ਆਪਾਂ ਲੱਡੂ ਵੱਟਣੇ ਨੇ, ਤਾਂ ਕਰਕੇ ਥੋੜਾ ਜਿਹਾ ਦਰਦਰਾ ਹੀ ਰੱਖਣਾ ਆਪਾਂ। ਜੇ ਕੋਈ ਰਹਿ ਗਿਆ ਹੋਇਆ ਤਾਂ ਵਿੱਚੋਂ ਇੱਕ ਅੱਧਾ ਕੋਈ ਕੱਢ ਲਾਂਗੇ, ਨਹੀਂ ਤਾਂ ਸਾਰੇ ਪੀਠੇ ਗਏ ਪੂਰੇ ਵਧੀਆ ਹੋ ਗਏ। ਆਪਾਂ ਸਾਰੇ ਪੀਹ ਲਾਂਗੇ ਇਸੇ ਤਰ੍ਹਾਂ ਹੀ। ਤੇ ਉਸ ਤੋਂ ਬਾਅਦ ਵਿੱਚ ਫਿਰ ਆਪਾਂ ਭੈਣੇ, ਉਸ ਤੋਂ ਬਾਅਦ ਵਿੱਚ ਫਿਰ ਆਪਾਂ ਆਪ ਪੀਸ ਦਿਆਂਗੇ। ਪਹਿਲਾਂ ਆਪਾਂ ਉਹਨਾਂ ਨੂੰ ਸਾਰਿਆਂ ਨੂੰ ਪੀਹ ਲਈਏ, ਇਹ ਜਦ ਨੂੰ ਠੰਡੇ ਹੋ ਜਾਣਗੇ। ਆਪਾਂ ਦੁਬਾਰੇ ਕੜਛੀ ਫੇਰਤੀ ਇਹਨਾਂ ਦੇ ਵਿੱਚ, ਇਹ ਜਦ ਨੂੰ ਠੰਡੇ ਹੋ ਜਾਣਗੇ। ਦੇਖੋ ਭੈਣੇ, ਆਪਣੇ ਸਾਰਾ ਕੁਝ ਠੰਡਾ ਹੋ ਗਿਆ, ਇਹਨਾਂ ਨੂੰ ਵੀ ਆਪਾਂ ਹੁਣ ਪੀਠ ਲਈਏ। ਤੇ ਉਹ ਫੁੱਲ ਪਤਾਸੇ ਆਪਾਂ ਪੀਹ ਲਏ, ਪੀਹ ਕੇ ਰੱਖ ਲਏ। ਤੇ ਹੁਣ ਫਿਰ ਤੁਹਾਨੂੰ ਇਹ ਸਾਰਾ ਕੁਝ ਪੀਠ ਕੇ ਫਿਰ ਤੁਹਾਨੂੰ ਬਣਾਉਣ ਲੱਗੇ ਦਿਖਾਉਣੇ ਆ ਭੈਣੇ। ਹੁਣ ਲੈ ਭੈਣੇ, ਆਪਾਂ ਇਹ 'ਚ ਪਾ ਲਈਏ ਘਿਓ। ਪਹਿਲਾਂ ਆਪਾਂ ਇੰਨਾ ਕੁ ਘਿਓ ਪਾ ਕੇ ਦੇਖਦੇ ਹਾਂ, ਬਾਅਦ ਘੱਟ ਲੋੜ ਪਈ ਆਪਾਂ ਨੂੰ ਫੇਰ ਪਾ ਲਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਈਏ ਆਪਣਾ ਬੇਸਣ, ਜਿਹੜਾ ਆਪਾਂ ਛੋਲਿਆਂ ਦਾ ਆਟਾ ਪੀਠਿਆ ਗਿਆ। ਇਹ ਭੈਣੇ ਇਸ ਤਰ੍ਹਾਂ ਹੀ ਰੱਖਣਾ, ਇਹ ਦਰਦਰਾ ਜਿਹਾ ਹੀ, ਸਾਰੇ ਨਹੀਂ ਆਪਾਂ ਇਹ ਬਰੀਕ ਕਰਨੇਗੇ, ਇਹ ਆਈਂ ਆਪਾਂ ਦਰਦਰੇ ਜਿਹੇ ਰੱਖਣੇ ਨੇਗੇ। ਤੇ ਇਹ ਆਪਾਂ ਫੇਰ ਹੀ ਲੱਡੂ ਵਧੀਆ ਬਣਨਗੇ ਆਪਣੇ, ਜੇ ਦਰਦਰੇ ਜਿਹੇ ਰੱਖਾਂਗੇ ਤੇ ਆਪਣੇ ਦੰਦਾਂ ਥੱਲੇ ਆਉਣਗੇ। ਇਹ ਆਈਂ ਰੱਖਣੇ ਨੇ ਬਸ, ਇੰਨੇ ਕੁ ਦਰਦਰੇ। ਤੇ ਜੇ ਕਿਸੇ ਬਜ਼ੁਰਗ ਵਾਸਤੇ ਬਣਾਉਣੇ ਤੁਸੀਂ, ਵੀ ਉਹਨਾਂ ਤੋਂ ਨਹੀਂ ਚੱਬੇ ਜਾਣੇਗੇ, ਤੇ ਫਿਰ ਤੁਸੀਂ ਸਾਰੇ ਵੀ ਇਹਨਾਂ ਨੂੰ ਪੀਹ ਸਕਦੇ ਹੋਗੇ, ਬਿਲਕੁਲ ਬਰੀਕ ਬੇਸਣ। ਫਿਰ ਤੁਸੀਂ ਪੰਜੀਰੀ ਹੀ ਬਣਾਇਓ, ਪੰਜੀਰੀ ਬਣਾ ਕੇ ਉਹ ਖਵਾ ਸਕਦੇ ਹੋ। ਤੇ ਜੇ ਕਿਸੇ ਨੇ ਮਤਲਬ ਥੋੜ੍ਹੇ ਜਿਹੇ ਸਹੀ ਜਿਹੀ ਉਮਰ 'ਚ ਖਾਣੇ ਨੇ, ਦੰਦ ਮਜ਼ਬੂਤ ਨੇ ਵਧੀਆ, ਫਿਰ ਲੱਡੂ ਬੈਸਟ ਨੇਗੇ, ਇੱਕ ਲੱਡੂ ਚੱਕ ਕੇ ਖਾ ਲੈਂਦਾ ਅਗਲਾ। ਜਿਹੜੀ ਆਪਾਂ ਧਾਗੇ ਵਾਲੀ ਮਿਸਰੀ ਲੈਤੀ ਸੀਗੀ, ਇਹ 200-250 ਗ੍ਰਾਮ ਸੀਗੀ, ਤੇ ਆਪਾਂ ਇਹਦੇ ਵਿੱਚ ਇੱਕ ਗਲਾਸ ਪਾਣੀ ਦਾ ਪਾ ਲਿਆ। ਤੇ ਇਹਦੀ ਆਪਾਂ ਤਾਰ ਨਹੀਂ ਕੋਈ ਬਣਾਉਣੀ ਗੀ, ਇਹ ਸਿਰਫ ਆਪਾਂ ਪਿਘਲਾਉਣ ਹੀ ਆਗੀ। ਜਦੋਂ ਇਹ ਪਾਣੀ ਦੇ ਵਿੱਚ ਪਿਘਲ ਗਈ, ਇਹਦੇ ਆਪਾਂ ਧਾਗੇ ਕੱਢ ਦਾਂਗੇ ਵਿੱਚੋਂ। ਆਪਾਂ ਹਨਾ ਇਹ 2 ਕੁ ਮਿੰਟ ਹੀ ਭੁੰਨਿਆ ਗਾ, ਕਿਉਂਕਿ ਛੋਲੇ ਤਾਂ ਆਪਣੇ ਭੁੱਜੇ ਹੀ ਹੁੰਦੇ ਨੇਗੇ। ਇਹ ਤਾਂ ਸਿਰਫ ਆਪਾਂ ਘਿਓ ਦਾ 2 ਕੁ ਮਿੰਟ ਵਿੱਚ ਭੁੱਜ ਲਿਆ। ਤੇ ਇਹ ਹੁਣ ਆਪਾਂ ਵਿੱਚ ਫੁੱਲ ਪਤਾਸੇ ਪਾ ਦਾਂਗੇ ਸਾਰੇ, ਐਂ ਹੌਲੀ ਹੌਲੀ ਕਰਕੇ। ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਛੋਲਿਆਂ ਦੇ ਵਿੱਚ। ਤੇ ਇੱਧਰ ਆਪਣੀ ਮਿਸਰੀ ਮੈਲਟ ਹੋਈ ਜਾਂਦੀ ਆ, ਤੇ ਜਦੋਂ ਇਹ ਮਿਸਰੀ ਮੈਲਟ ਹੋ ਗਈ ਤਾਂ ਤੁਹਾਨੂੰ ਦਿਖਾਉਂਦੇ ਆ ਫਿਰ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਈਏ। ਆਹ ਦੇਖੋ ਭੈਣੇ, ਇਹ ਆਪਣਾ ਸਾਰਾ ਕੁਝ ਰੋਸਟਡ ਕੀਤਾ ਹੋਇਆ ਸੀਗਾ, ਤੇ ਇਹ ਆਪਾਂ ਨੂੰ ਹੁਣ ਗੈਸ ਦੇ ਉੱਪਰ ਧਰਨ ਤਾਂ ਲੋੜ ਨਹੀਂ, ਆਪਾਂ ਥੱਲੇ ਲਾਹ ਲਿਆ ਸਾਰਾ ਕੁਝ। ਤੇ ਬਸ ਇਕੱਲੇ ਛੋਲਿਆਂ ਨੂੰ ਥੋੜਾ ਜਿਹਾ ਸੇਕ ਲਵਾਇਆ ਸੀ। ਆਪਣਾ ਸਾਰਾ ਕੁਝ ਰੋਸਟਡ ਆ, ਇਹ ਆਪਾਂ ਇਸੇ ਤਰ੍ਹਾਂ ਹੀ ਵਿੱਚ ਪਾ ਦੇਣਾ ਸਾਰਾ।
ਆ ਸਾਰਾ ਸਮਾਨ ਭੈਣੇ ਆਪਾਂ ਵਿੱਚ ਪਾ ਲਿਆ, ਪਾ ਲਈਏ ਇਹਦੇ ਪਾ ਕੇ ਚੰਗੀ ਤਰ੍ਹਾਂ ਇਹਨੂੰ ਰਲਾ ਲਈਏ। ਜਦੋਂ ਵਿੱਚ ਇਹਦੇ ਨਾ ਮਿਸਰੀ ਦਾ ਪਾਣੀ ਪਾਉਣਾ ਹੋਇਆ, ਫਿਰ ਤੁਹਾਨੂੰ ਦੱਸਦੇ ਅਸੀਂ। ਆ ਦੇਖੋ ਭੈਣੇ, ਹਾਂ ਮੈਲਟ ਹੋ ਗਈ ਆਪਣੀ ਮਿਸਰੀ ਸਾਰੀ। ਇਹ ਆਪਾਂ ਬਸ ਮੈਲਟ ਹੀ ਕਰਨੀ ਹੈ ਇਕੱਲੀ। ਤੇ ਆਪਾਂ ਸਾਰਾ ਇਹਦੇ 'ਚ ਨਾ ਪਾਣੀ ਨਾਲ ਪੁਣ ਦਾਂਗੇ, ਜਿਹੜੇ ਧਾਗੇ ਹੋਣਗੇ ਵਿੱਚੋਂ ਨਿਕਲ ਜਾਣਗੇ। ਇਹ ਮਿਸਰੀ ਪਾਉਣ ਦਾ ਮਕਸਦ ਭੈਣੇ ਇਹੀ ਹੈਗਾ ਬਈ ਇਹ ਨਾ ਆਪਣਾ ਠੰਡੀ ਹੁੰਦੀ ਹੈ ਮਿਸਰੀ ਇੱਕ ਤਾਂ, ਤੇ ਇੱਕ ਇਹਦੇ ਵਿੱਚ ਭੈਣੇ ਮਿੱਠਾ ਨਹੀਂ ਹੁੰਦਾ ਗਾ, ਮਿੱਠੀ ਨਹੀਂ ਹੁੰਦੀ ਗੀ। ਇਹ Sugar ਵਾਲਿਆਂ ਵਾਸਤੇ ਲਾਹੇਵੰਦ ਆ, ਗਰਮੀਆਂ ਦੇ ਵਿੱਚ ਠੰਡੀ ਵੀ ਹੁੰਦੀ ਹੈਗੀ। ਤੇ ਇਹ ਤੁਸੀਂ ਨਾ ਭੈਣੇ ਘਰੇ ਬਣਾ ਕੇ ਜ਼ਰੂਰ ਦੇਖਿਓ। ਤੇ ਇਹ ਨਹੀਂ ਵੀ ਇਕੱਲੇ Sugar ਵਾਲਿਆਂ ਨੇ ਖਾਣੀ ਆ, ਹੋਰ ਵੀ ਸਾਰੇ ਖਾ ਸਕਦੇ ਨੇ। ਇਹ ਤਾਂ ਤਾਕਤਵਰ ਹੀ ਹੈ, ਗਰਮੀਆਂ ਦਾ ਤੋਹਫਾ ਇਹ। ਤੇ ਮਿਸਰੀ ਪਾਇਓ ਪਰ ਤੁਸੀਂ ਧਾਗੇ ਵਾਲੀ ਮਿਸਰੀ, ਤੇ ਬਸ ਧਾਗੇ ਵਾਲੀ ਮਿਸਰੀ, ਤਾਰ ਨਹੀਂ ਬਣਾਉਣੀ ਭੈਣੇ ਇਕੱਲੀ, ਬਸ ਪਿਘਲਾਉਣਾ ਹੀ ਆਪਾਂ ਮਿਸਰੀ। ਆਪਾਂ ਪਾਣੀ 'ਚ ਪਾ ਕੇ ਮਿਸਰੀ ਪਿਘਲਾ ਲੈਣੀ ਹੈਗੀ। ਤੇ ਇਹ ਭੈਣੇ ਬਿਲਕੁਲ ਨਹੀਂ ਖਰਾਬ ਹੁੰਦੇ, ਕਿਉਂਕਿ ਅਸੀਂ ਤਾਂ ਬਣਾਉਂਦੇ ਹੀ ਰਹਿੰਦੇ ਹੈਗੇ। ਇਹ 20-25 ਦਿਨ ਆਪਣੇ ਆਰਾਮ ਨਾਲ ਇਹ ਲੱਡੂ ਕੱਢ ਜਾਣਗੇ। ਆਪਣੇ ਤਾਂ ਵੈਸੇ ਸਰਦਾਰ ਜੀ ਨੂੰ Sugar ਆ, ਤੇ ਉਹਨਾਂ ਵਾਸਤੇ ਆਪਾਂ ਇਹ ਰਲਾ ਕੇ ਦਿੰਦੇ ਹੁੰਦੇ ਆ। ਤੇ ਇਹ ਆਪਾਂ ਰਲਾ ਹੀ ਰੱਖਦੇ ਆਂਗੇ, ਇਹਦਾ ਰਲਾਉਣ ਦਾ ਬਹੁਤ ਫਾਇਦਾ ਨਿਕਲਦਾ ਭੈਣੇ। ਤੇ ਇਹ ਆਪਾਂ ਰਲਾ ਕੇ ਦਿੰਦੇ ਹੁੰਦੇ ਆ, ਜਿੰਨੀ ਕਮਜ਼ੋਰੀ, ਵੀਕਨੈਸ ਸਾਰੀ ਭੈਣੇ ਵਧੀਆ ਇਹਦੇ ਨਾਲ ਸੈੱਟ ਹੋ ਜਾਂਦੀ ਆ। ਤੇ ਸਾਰੇ ਗਰਮੋ ਗਰਮੀ ਉਹ ਤਾਂ ਖਾਂਦੇ ਹੀ ਰਹਿੰਦੇ ਨੇ। ਸਿਆਲ 'ਚ ਤਾਂ ਹੋਰ ਵੀ ਬਹੁਤ ਕੁਛ ਹੁੰਦਾ ਭੈਣੇ, ਆਪਾਂ ਖੋਆ ਖੋਆ ਬਣਾ ਲੈਂਦੇ, ਹੋਰ ਚੀਜ਼ਾਂ ਬਣਵਾ ਦਿੰਦੇ ਹਾਂ। ਤੇ ਪਰ ਇਹ ਗਰਮੀਆਂ ਦਾ ਤੋਹਫਾ ਇਹੀ ਆ। ਆਹ ਦੇਖੋ ਭੈਣੇ, ਆਪਾਂ ਸਾਰਾ ਪਾਤਾ ਪਾਣੀ ਆਪਣਾ ਪੂਰਾ ਹੀ ਸੀਗਾ ਇਹ, ਪਰ ਪਾਣੀ ਓਨਾ ਹੀ ਪਾਇਓ ਹਿਸਾਬ ਦਾ ਹੀ, ਜ਼ਿਆਦਾ ਵੀ ਨਾ ਪਾਇਓ। ਬਸ ਆਪਾਂ ਸਿਰਫ ਲੱਡੂ ਹੀ ਵੱਟਦਾ ਹੋਵੇ ਇਹ। ਹੁਣ ਆਪਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੁਹਾਨੂੰ ਲੱਡੂ ਵੱਟਦਾ ਦਿਖਾਉਣੇ ਆ। ਆ ਦੇਖੋ ਭੈਣੇ, ਆਪਾਂ ਸਾਰਾ ਕੁਝ ਚੰਗੀ ਤਰ੍ਹਾਂ ਮਿਕਸ ਕਰਤਾ। ਤੇ ਇਹਦੇ ਵਿੱਚ ਭੈਣੇ ਪੂਰਾ ਅੱਧਾ ਕਿਲੋ ਘਿਓ ਪੈ ਗਿਆ ਆਪਣਾ, ਅੱਧਾ ਕਿਲੋ ਘਿਓ ਪੈ ਗਿਆ। ਤੇ ਇਹ ਹੁਣ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ ਸਾਰਾ ਸਮਾਨ ਜਿੰਨਾ ਸੀਗਾ ਪਾਇਆ ਆਪਾਂ। ਤੇ ਇਹ ਭੈਣੇ ਖਰਾਬ ਨਹੀਂ ਹੁੰਦੀ, ਭਾਵੇਂ ਮਹੀਨਾ ਪਈ ਰਹੇ, ਜਮਾਂ ਹੀ ਨਹੀਂ ਇਹ ਖਰਾਬ ਹੁੰਦੇ। ਆਪਾਂ ਇਹਦੇ ਲੱਡੂ ਹੀ ਵੱਟਣੇ ਨੇਗੇ। ਤੇ ਇਹ ਹਜੇ ਥੋੜ੍ਹੀ ਜਿਹੀ ਗਰਮ ਵਾ, ਆਪਾਂ ਬਿਲਕੁਲ ਠੰਡੇ ਹੋਏ ਲੱਡੂ ਵੱਟਾਂਗੇ, ਫਿਰ ਲੱਡੂ ਆਕੜਦੇ ਨਹੀਂ, ਪੋਲੇ ਹੀ ਰਹਿਣਗੇ। ਜਿਸ ਤਰ੍ਹਾਂ ਆਪਾਂ ਵੱਟ ਤੇ ਉਵੇਂ ਹੀ ਰਹਿਣਗੇ ਪੋਲੇ ਪੋਲੇ। ਠੀਕ ਹੈ ਭੈਣੇ, ਹੁਣ ਆਪਾਂ ਲੱਡੂ ਵੱਟਣ ਲੱਗੇ ਮਿਲਦੇ ਹਾਂ। ਦੇਖੋ ਭੈਣੇ, ਇਹ ਬੜੀ ਆਸਾਨੀ ਦੇ ਨਾਲ ਹੀ ਲੱਡੂ ਵੱਟੇ ਜਾਂਦੇ ਨੇਗੇ। ਤੇ ਆਹ ਦੇਖੋ, ਬਸ ਐਂ ਆਪਾਂ ਲੈ ਲੈਣਾ ਗਾ ਤੇ ਬੜੀ ਆਸਾਨੀ ਦੇ ਨਾਲ ਲੱਡੂ ਵੱਟੇ ਜਾਂਦੇ ਨੇ ਪੋਲੇ ਪੋਲੇ ਹੱਥਾਂ ਦੇ ਨਾਲ, ਪੂਰੇ ਵਧੀਆ।
ਲੱਡੂ ਬਣਦੇ ਨੇਗੇ। ਤੇ ਇਹ ਯਾਨੀ ਕਿ ਹਾਜ਼ਮ ਆਉਣ ਤੇ ਭੈਣੇ, ਜਿੰਨਾ ਕੁ ਯਾਨੀ ਕਿ ਹਾਜ਼ਮ ਆਉਂਦਾ, ਇੱਕ ਲੱਡੂ ਹਾਜ਼ਮ ਆਉਂਦਾ, ਇੱਕ ਲੱਡੂ ਖਾ ਸਕਦਾ, ਦੋ ਹਾਜ਼ਮ ਆਉਂਦੇ ਨੇ, ਦੋ ਵੀ ਖਾ ਸਕਦੇ ਨੇ, ਤਿੰਨ ਵੀ ਖਾ ਸਕਦੇ ਨੇ, ਚਾਰ ਵੀ ਖਾ ਸਕਦੇ ਨੇ। ਇਹਨਾਂ ਦਾ ਕੋਈ ਹਰਜ ਨਹੀਂ ਹੈਗਾ ਵੀ ਜਿੰਨਾ ਕੁ ਮਤਲਬ ਦਿਨ ਵਿੱਚ ਦੀ ਹਾਜ਼ਮ ਆ ਸਕਦਾ, ਉਨੇ ਕੁ ਲੱਡੂ ਖਾ ਸਕਦੇ ਨੇਗੇ। ਤੇ ਇਹ ਚੰਗਾ ਹੀ ਚੰਗਾ, ਜਿੰਨੀ ਇੰਨੀ ਚੀਜ਼ ਜਿੰਨੀ ਜਲਦੀ ਨਿਬੇੜੀ ਜਾਊ ਭੈਣੇ, ਉਨੀ ਜਲਦੀ ਤੁਹਾਨੂੰ ਤਾਕਤ ਦਾ ਪਤਾ ਆਪਣੇ ਆਪ ਹੀ ਲੱਗ ਜੂਗਾ ਵੀ ਕਿੰਨੀ ਤਾਕਤ ਹੈ ਇਹਦੇ ਵਿੱਚ। ਤੇ ਇਹ ਫਿਰ ਤੁਹਾਨੂੰ ਸਾਰੇ ਲੱਡੂ ਵੱਟ ਕੇ ਫਿਰ ਦਿਖਾਉਣੇ ਆਗੇ। ਦੇਖੋ ਬੜੇ ਆਸਾਨੀ ਦੇ ਨਾਲ, ਆਹ ਦੇਖੋ ਆਪਾਂ ਲੱਡੂ ਵੱਟਿਆ ਗਾ, ਇਹਨੂੰ ਤੁਹਾਨੂੰ ਤੋੜ ਕੇ ਦਿਖਾਈਏ ਕਿਵੇਂ ਪੋਲਾ ਪੋਲਾ ਬਣਦਾ। ਦੇਖੋ ਕਿੰਨਾ ਵਧੀਆ ਬਣਿਆ। ਇਹਨਾਂ ਨੇ ਐਂ ਹੀ ਰਹਿਣਾ ਭੈਣੇ ਪੋਲੇ ਪੋਲੇ। ਬਹੁਤ ਵਧੀਆ ਲੱਡੂ ਵੀ ਬਣਦੇ ਨੇ ਇਹ। ਤੇ ਤੁਸੀਂ ਵੀ ਇਸੇ ਤਰ੍ਹਾਂ ਹੀ ਬਣਾਇਓ। ਸਾਰੇ ਲੱਡੂ ਬਣਾ ਕੇ ਫਿਰ ਤੁਹਾਨੂੰ ਦਿਖਾਉਣੇ ਆਗੇ। ਆ ਦੇਖੋ ਭੈਣੇ, ਜਿੰਨਾ ਆਪਣਾ ਸਮਾਨ ਸੀ ਤੁਹਾਡੇ ਸਾਹਮਣੇ ਸੀ ਸਾਰਾ, ਉਹਦੇ ਨਾਲ ਆਪਣੇ ਇੰਨੇ ਲੱਡੂ ਬਣ ਕੇ ਤਿਆਰ ਹੋ ਗਏ। ਤੇ ਇਹ ਆਪਣੇ 20-25 ਦਿਨ ਦੇ ਲੱਡੂ ਤਿਆਰ ਹੋ ਗਏ ਆਰਾਮ ਜੀ ਦੇ ਨਾਲ, 20-25 ਦਿਨ ਆਰਾਮ ਨਾਲ ਲੱਡੂ ਲੰਘਣਗੇ ਇਹ। ਤੇ ਇਹ ਜਿਨ੍ਹਾਂ ਵਾਸਤੇ ਬਣਾਏ ਨੇ ਭੈਣ ਜੀ, sugar ਵਾਲਿਆਂ ਵਾਸਤੇ, ਤੇ ਉਹਨਾਂ ਨੇ ਖਾ ਕੇ ਚੈੱਕ ਕਰਕੇ ਦੇਖ ਲਏ ਸਰਦਾਰ ਜੀ ਨੇ, ਬਹੁਤ ਟੇਸਟੀ ਬਣੇ ਨੇਗੇ। ਮੈਂ ਨਹੀਂ ਤੁਹਾਨੂੰ ਖਾ ਕੇ ਦਿਖਾਉਂਦੀ, ਮੇਰੇ ਭੈਣੇ ਹਜਮ ਨਹੀਂ ਆਉਂਦੇਗੇ। ਤੇ ਜਿਹਦੇ ਹਜਮ ਆਉਂਦੇ ਨੇ ਭੈਣੇ, ਉਹਦੇ ਵਾਸਤੇ ਬਣਾਇਓ ਤੁਸੀਂ, ਥੋੜ੍ਹੀ ਜਿਹੀ ਹੈਵੀ ਚੀਜ਼ ਬਣ ਜਾਂਦੀ ਹੈ ਇਹ। ਤੇ ਬਸ ਅੱਜ ਦੀ ਵੀਡੀਓ ਵਿੱਚ ਭੈਣੇ ਇੰਨਾ ਹੀ। ਤੇ ਇਹ ਵੀਡੀਓ ਭੈਣੇ ਉੱਥੇ ਤੀਕਰ ਪਹੁੰਚਾ ਦਿਓ ਭੈਣਾਂ ਲਈ, ਵੀਰਾਂ ਲਈ, ਜਿੱਥੇ ਤੀਕਰ ਇਹਨਾਂ ਦੀ ਲੋੜ ਵਾ। ਉਹਨਾਂ ਭੈਣਾਂ ਨੂੰ, ਵੀਰਾਂ ਨੂੰ, ਕਿਸੇ ਨੂੰ ਬਹੁਤ ਜ਼ਿਆਦਾ ਵੀਕਨੈਸ ਆ, sugar ਵਾ, ਰਿਸ਼ਤੇਦਾਰਾਂ 'ਚ ਹੋਣਗੇ ਤੁਹਾਡੇ ਭੈਣ ਭਾਈ ਤੇ ਵੀਕਨੈਸ ਆ, sugar ਵਾ, ਉਹਨਾਂ ਤੀਕਰ ਇਹ ਵੀਡੀਓ ਪਹੁੰਚਾ ਦਿਓ, ਕਿਉਂਕਿ ਉਹ ਵੀ ਬਣਾ ਕੇ ਖਾ ਲੈਣ। ਤੇ ਮੈਂ ਤਾਂ ਭੈਣੇ ਇਹ ਬਣਾਉਂਦੀ ਹੀ ਰਹਿੰਦੀ ਆ, ਅੱਜ ਤੁਹਾਨੂੰ ਵੀਡੀਓ ਬਣਾ ਕੇ ਦਿਖਾਤੀ। ਤੇ ਇਹ ਭੈਣੇ ਮੇਰੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰੋ। ਹਰ ਰੋਜ਼ ਸਵੇਰ 9 ਵਜੇ ਆਪਣੀ ਵੀਡੀਓ ਆਉਂਦੀ ਹੈ ਨਵੀਂ ਰੈਸਪੀ ਦੇ ਨਾਲ। ਤੇ ਸ਼ੇਅਰ ਕਰ ਦਿਓ ਭੈਣੇ ਵੱਧ ਤੋਂ ਵੱਧ, ਤੇ ਕਮੈਂਟ ਕਰਿਆ ਕਰੋ। ਤੇ ਬਣਾ ਕੇ ਭੈਣੇ ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਬਣਾਏ ਨੇ, ਤੁਹਾਡੇ ਲੱਡੂ ਕਿਸ ਤਰ੍ਹਾਂ ਬਣੇ ਨੇਗੇ। ਤੇ ਚੰਗਾ ਭੈਣੇ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਰਾਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ।